ਪੰਜਾਬ ਦੇ ਵਿੱਚ ਜਿੱਥੇ ਨਸ਼ੇ ਦਾ ਬੋਲਬਾਲਾ, ਉੱਥੇ ਹੀ ਬਾਬੇ ਵੀ ਹੁਣ ਕਿਸੇ ਤੋਂ ਘੱਟ ਨਹੀਂ। Ludhiana ਵਿੱਚ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਬਾਬੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਬਾਬੇ ਤੇ ਕੇਸ ਦਰਜ ਕੀਤਾ ਗਿਆ, ਪਰ ਮੁਲਜ਼ਮ ਬਾਬਾ ਹਾਲੇ ਵੀ ਫਰਾਰ ਹੈ। ਇਹ ਵੀਡੀਓ ਜਗਰਾਉਂ ਦੇ ਤਲਵੰਡੀ ਖੁਰਦ ਪਿੰਡ ਸਥਿਤ ਭੂਰੀ ਵਾਲਾ ਡੇਰਾ ਦੇ ਮੁਖੀ ਸ਼ੰਕਰਾਨੰਦ ਦੀ ਹੈ। ਵੀਡੀਓ ਵਿੱਚ ਡੇਰੇ ਦਾ ਮੁਖੀ ਇੱਕ ਔਰਤ ਨਾਲ ਇਤਰਾਜ਼ਯੋਗ ਸਥਿਤੀ ਵਿੱਚ ਦਿਖਾਈ ਦੇ ਰਿਹਾ ਹੈ। ਤਲਵੰਡੀ ਪਿੰਡ ਤੇ ਹੋਰ ਨੇੜਲੇ ਇਲਾਕਿਆਂ ਦੇ ਲੋਕ ਡਿਪਟੀ ਕਮਿਸ਼ਨਰ ਨੂੰ ਇਸ ਸੰਬੰਧੀ ਮਿਲਣ ਪਹੁੰਚੇ ਤਾਂ ਜੋ ਬਾਬੇ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਤੇ ਡੇਰਾ ਬੰਦ ਕਰਵਾਇਆ ਜਾ ਸਕੇ। ਇਸ ਮੌਕੇ ਸ਼ਿਕਾਇਤ ਮਾਮਲੇ ਵਿੱਚ ਪੁਲਿਸ ਨੇ ਹਰਦੀਪ ਸਿੰਘ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਹੈ, ਜਦਕਿ ਬਾਬਾ ਸ਼ੰਕਰਾਨੰਦ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ FIR ਵਿੱਚ ਦੋਸ਼ੀ ਦਾ ਪਤਾ ਨਾ ਦਿਖਾਇਆ ਗਿਆ। ਦੂਜੇ ਪਾਸੇ ਸਿੱਖ ਸੰਗਠਨਾਂ ਨੇ ਡੇਰੇ ਵਿੱਚ ਬਣੇ ਆਸ਼ਰਮ ਦੀ ਜਾਂਚ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਡੀਸੀ ਦਫ਼ਤਰ ਦੇ ਉੱਪਰ ਅਸੀਂ ਨਾ ਸਾਡੇ ਨਗਰ ਦੇ ਵਿੱਚ ਅਖੌਤੀ ਸਾਧ ਕਾਫੀ ਸਾਲਾਂ ਤੋਂ ਰਹਿ ਰਿਹਾ ਜੀ। ਉਹ ਨਾ ਇਸ ਸਾਧ ਲਾਣੇ ਨੂੰ ਜਾਣੀ ਕਿ ਜਿਹੜੇ ਸੰਤ ਸਮਾਜ ਦੀ ਮੰਡਲੀ ਆ ਉਹਨਾਂ ਨੂੰ ਵੀ ਬਦਨਾਮ ਕਰਦਾ। ਸੰਨਿਆਸੀ ਜਿਹੜੇ ਆ ਸਾਡੇ, ਆਪਾਂ ਦੇਖਦੇ ਨਾ ਮਹਾਤਮਾ ਹਿੰਦੇ ਸੰਨਿਆਸੀ ਰਹਿੰਦੇ ਆਲ ਵਰਲਡ, ਹਰਿਦੁਆਰ ਜਾਂ ਕਿਤੇ ਹੋਰ ਰਹਿੰਦੇ ਆ, ਉਹਨਾਂ ਨੂੰ ਵੀ ਇਹਨੇ ਦਾਗ ਲਾਤਾ। ਸੰਨਿਆਸੀ ਤੌਰ ਤੇ ਰਿਹਾ, ਮੈਂ ਹੈਰਾਨ ਆ ਇਸ ਤੋਂ। ਹਾਂਜੀ, ਦੇਖੋ ਜੀ, ਇਹ ਕੀ ਹਾਲਾਤ ਬਣਾਏ ਹੋਏ ਇਹਨਾਂ ਦੇ, ਢੋਂਗੀ ਸਾਧ ਬਣੇ ਹੋਏ ਆ, ਲੋਕਾਂ ਤੋਂ ਰੁਪਈਆ ਲੁੱਟਦੇ, ਆਪਦੀਆਂ ਕੋਠੀਆਂ ਰਿਸ਼ਤੇਦਾਰਾਂ ਦੀਆਂ ਪ੍ਰਦੇਸ਼ਾਂ ਦੇ ਵਿੱਚ ਇਹਦੇ ਇਨਕੁਆਰੀ ਪੱਕੀ ਪੱਕੀ ਕਰਵਾ ਕੇ ਹਟਾਂਗੇ ਅਸੀਂ। ਸ਼ੰਕਰਾਨੰਦ ਕਹਿੰਦੇ, ਹੁਣ ਸ਼ੰਕਰਾ ਦਾ ਅਸੀਂ ਕੀ ਕਹਿਣਾ, ਅਖੌਤੀ ਸਾਧ। ਸਾਡੇ ਡੇਰੇ ਜੀ ਤਕਰੀਬਨ ਪੁਰਾਤਨ ਸਮੇਂ ਤੋਂ ਚੱਲਦਾ, 84 ਸਨ ਤੋਂ ਇਹ ਕਾਬਜ ਬੈਠਾ ਜੀ, 1984 ਤੋਂ। ਇਹ ਤੁਸੀਂ ਔਨ ਰਿਕਾਰਡ ਕੱਢ ਸਕਦੇ ਆ, ਸ਼ਾਇਦ ਤੁਸੀਂ ਹੁਣ ਬੱਚੇ ਹੋਗੇ ਤਾਂ ਆਪਾਂ ਮੈਂ ਵੀ ਛੋਟਾ ਹੀ ਹਾਂ। ਪਹੁੰਚ ਕੇ ਅਸੀਂ ਇਹੀ ਮੰਗ ਕਰੀਏ ਵੀ ਕੱਲੀ ਕੱਲੀ ਇਹ ਕੁਟੀਆ ਡੇਰੇ ਦੀ ਜਾਣੀ ਕਿ ਜਾਂਚ ਕੀਤੀ ਜਾਵੇ। ਜਾਂਚ ਕਰਕੇ ਇਹਨੇ ਜਿਹੜੇ ਸਟਾਫ ਇਹਦਾ ਆਪਦਾ 5-7 ਬੰਬੇ ਆ, ਕੁਲਦੀਪ ਸਿੰਘ, ਜਸਵੀਰ ਕੌਰ ਆ, ਸਰੇ ਸਾਹਿਬ ਆ, ਜਿਹੜਾ ਇਹਦਾ ਸਕਾ ਭਤੀਜਾ ਵਾ ਓਮਾਨੰਦ ਕਹਿੰਦੇ ਉਹਨੂੰ, ਅਵਤਾਰ ਸਿੰਘ, ਉਹਦੀ ਵੀ ਜਾਂਚ ਕਰਨੀ ਚਾਹੀਦੀ ਆ, ਉਹ ਵੀ ਸੰਨਿਆਸੀ ਬਣਿਆ ਹੋਇਆ ਵਾ ਉਹ। ਹਾਂਜੀ, ਇਹਨੇ ਸੰਤ ਸਮਾਜ ਨੇ ਗੱਦੀ ਤੋਂ ਲਾਹਿਆ ਹੋਇਆ ਵਾ, ਉਹਨਾਂ ਪੰਜਾਂ ਨੂੰ ਉੱਥੇ ਹਜੇ ਵੀ ਮੱਲੀ ਬੈਠੇ ਆ, ਉਹਨੂੰ ਬਰਖਾਸਤ ਕੀਤਾ, ਨਗਰ ਨੇ ਵੀ ਬਾਈਕਾਟ ਕੀਤਾ। ਵੀ ਹੁਣ ਇਸੇ ਤਰ੍ਹਾਂ ਹੀ ਕਰਾਂਗੇ ਜੀ ਅਸੀਂ ਹਾਈ ਕੋਰਟ ਤੱਕ ਜਾ ਕੇ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ ਜਾਣਕਾਰੀ ਮਿਲੂਗੀ ਵੀ ਭਾਈ ਉੱਥੇ ਤਾਂ ਆਹ ਕੰਮ ਚੱਲਦਾ ਵਾ। ਇਹ ਫਰਾਰ ਹੈ ਉਦੋਂ ਦਾ ਹੀ। ਜੇ ਸੱਚਾ ਹੁੰਦਾ ਉਸੇ ਡੇਰੇ ਤੇ ਜਾਂ ਲਾਗ ਪਾਸ ਖੜ ਕੇ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਕਹਿੰਦਾ ਜੀ ਮੈਂ ਸੱਚਾ ਵਾਂ, ਹੱਥ ਖੜਾ ਕਰਕੇ ਕਹਿੰਦਾ। ਇਹ ਸੱਚਾਈ ਹੈ ਜੀ 100%। ਇਹ ਨਹੀਂ ਅਸੀਂ ਮਾਰਦੇ ਹਲਕੇ ਦਾਖੇ ਦੇ, ਸਾਡੇ ਤਲਵੰਡੀ ਦਾ ਨਾਂ ਇਹਨੇ ਬਦਨਾਮ ਕੀਤਾ ਸੀ ਚੱਕ ਕੇ ਦਾ ਤਲਵੰਡੀ ਖੁਰਦ। ਇੱਕ ਹੋਰ ਦੱਸੋ ਜੀ, ਧਾਮ ਬਣਾਈ ਫਿਰਦਾ ਉਹਨੂੰ ਕਾਗਜ਼ਾਂ ਦੇ ਵਿੱਚ। ਸਾਡਾ ਨਗਰ ਹੈਗਾ ਤਲਵੰਡੀ ਖੁਰਦ, ਜਿੱਥੇ ਮਰਜ਼ੀ ਤੁਸੀਂ ਦੇਖ ਲਓ। ਅਸੀਂ ਇਨਸਾਫ ਦੀ ਕੀਤੀ ਆ, ਸਾਨੂੰ ਸਾਰੇ ਸਟਾਫ ਨੇ, ਡੀਸੀ ਨੇ ਵੀ ਕਿਹਾ ਵਾ ਤੁਹਾਨੂੰ ਕੱਲਾ ਕੱਲਾ ਸਾਰਿਆਂ ਨੂੰ ਸੰਗਤ ਨੂੰ ਜਾਗਰੂਕ ਕਰਕੇ ਫੈਸਲਾ ਦਿੱਤਾ ਜਾਊਗਾ, ਇਨਸਾਫ ਮਿਲੂਗਾ। ਨਹੀਂ ਨਹੀਂ ਜੀ, ਉਹ ਨਹੀਂ ਪਿੱਛੇ ਹਟਣ ਵਾਲੇ ਹੈਗੇ, ਅਸੀਂ ਟਿਕਣ ਵਾਲੇ ਨਹੀਂ ਹੈਗੇ ਜੀ। ਅੱਜ ਤੱਕ ਨਗਰ ਦੇ ਵਿੱਚੋਂ ਪੁੱਛ ਲਿਓ ਬਈ ਕੋਈ ਵੀ ਗੱਲਬਾਤ, ਅਸੀਂ ਜੇ ਕਿਸੇ ਪਾਸੇ ਨੂੰ ਖੜੇ ਆ ਤਾਂ ਸੱਚ ਨਾਲ ਖੜੇ, ਪਰ ਝੂਠ ਨਾਲ ਨਹੀਂ ਅਸੀਂ ਖੜਨਾ।
ਜੀ, ਅੱਜ ਕੁਝ ਲੋਕਾਂ ਵੱਲੋਂ ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ, ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਹਨਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ। ਤੇ ਮੈਂ CMFO, ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫੀਸਰ ਹੈ, ਔਰ ਨਾਲ ਦੇ ਨਾਲ ਜਿਹੜੇ ਕੰਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਾਈ ਹੈ ਕਿ ਤੁਰੰਤ ਇਸ 'ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ।
ਠੀਕ ਹੈ ਸਰ, thank you.